ਆਓ ਗੱਲ ਕਰੀਏ ਪੰਜਾਬ ਦੀ, ਇੱਕ ਅਜਿਹੀ ਧਰਤੀ ਜਿਸ ਦੀ ਮਿੱਟੀ ਵਿੱਚ ਕਹਾਣੀਆਂ ਗੁੰਨੀਆਂ ਹੋਈਆਂ ਨੇ, ਬਹਾਦਰੀ ਦੀਆਂ, ਕੁਰਬਾਨੀ ਦੀਆਂ ਤੇ ਡੂੰਘੇ ਦਰਦ ਦੀਆਂ। ਚਲੋ ਇਸ ਧਰਤੀ ਦੀ ਰੂਹ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਉਹਨਾਂ ਤਾਕਤਵਰ ਗਾਥਾਵਾਂ ਦੇ ਜ਼ਰੀਏ ਜੋ ਇਸ ਦੀ ਅਸਲ ਪਹਿਚਾਨ ਬਣਾਉਂਦੀਆਂ ਨੇ। ਸੋਚੋ, ਅਠਾਰਾਂ ਸੌ ਸੰਤਾਵਨ ਦਾ ਸਮਾਂ ਹੈ ਤੇ ਅੰਗਰੇਜ਼ ਰਾਏ ਅਹਿਮਦ ਖਾਨ ਖਰਲ ਕੋਲੋਂ ਮਦਦ ਮੰਗਦੇ ਨੇ ਤੇ ਉਹਨਾਂ ਦਾ ਜਵਾਬ ਕੀ ਹੁੰਦਾ ਹੈ? ਖਰਲ ਆਪਣੀ ਤੀਵੀਂ, ਘੋੜਾ ਤੇ ਜ਼ਮੀਨ ਕਿਸੇ ਨਾਲ ਸਾਂਝੀ ਨਹੀਂ ਕਰਦੇ। ਦੇਖੋ, ਇਹ ਸਿਰਫ ਕੋਈ ਸ਼ਬਦ ਨਹੀਂ ਨੇ, ਇਹ ਪੰਜਾਬ ਦੇ ਸੁਭਾਅ ਦਾ ਐਲਾਨ ਹੈ, ਇੱਕ ਅਜਿਹੀ ਰੂਹ ਜੋ ਕਿਸੇ ਵੀ ਕੀਮਤ ਤੇ ਝੁਕਣਾ ਨਹੀਂ ਜਾਣਦੀ। ਸਦੀਆਂ ਤੋਂ ਇਹ ਧਰਤੀ ਇੱਕ ਕ੍ਰਾਸ ਰੋਡ ਰਹੀ ਹੈ, ਜਿੱਥੇ ਵੱਡੇ ਵੱਡੇ ਸਾਮਰਾਜ ਆਪਸ ਵਿੱਚ ਟਕਰਾਉਂਦੇ ਰਹੇ ਤੇ ਹਮਲਾਵਰ ਇੱਥੋਂ ਲੰਘਦੇ ਰਹੇ। ਤੇ ਜਦੋਂ ਜ਼ਮੀਨ ਇੰਨੇ ਸੰਘਰਸ਼ ਦੇਖਦੀ ਹੈ, ਤਾਂ ਉਸ ਦੀ ਮਿੱਟੀ ਵਿੱਚੋਂ ਹੀ ਤਾਂ ਦੰਤ ਕਥਾਵਾਂ ਪੈਦਾ ਹੁੰਦੀਆਂ ਨੇ, ਜਿੱਥੇ ਹਰ ਪੀੜ੍ਹੀ ਨੂੰ ਆਪਣੀ ਹੋਂਦ ਬਚਾਉਣ ਲਈ ਲੜਨਾ ਪਿਆ। ਤਾਂ ਫਿਰ ਸਵਾਲ ਇਹ ਉੱਠਦਾ ਹੈ ਕਿ ਅਜਿਹੀ ਧਰਤੀ ਤੋਂ ਕਿਹੋ ਜਿਹੇ ਸੂਰਮੇ ਪੈਦਾ ਹੁੰਦੇ ਨੇ? ਚਲੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਸ ਯੋਧੇ ਦੀ ਜੋ ਅਸੰਭਵ ਤੋਂ ਅਸੰਭਵ ਹਾਲਾਤਾਂ ਵਿੱਚ ਵੀ ਅਡੋਲ ਖੜਾ ਰਹਿੰਦਾ ਹੈ। ਮਿਸਾਲ ਵਜੋਂ ਮਹਾਰਾਜਾ ਰਣਜੀਤ ਸਿੰਘ ਨੂੰ ਹੀ ਲੈ ਲਓ। ਸੋਚ ਕੇ ਦੇਖੋ, ਇੱਕ ਮੁੰਡਾ ਜਿਸ ਦੇ ਸਿਰ ਤੇ ਛੋਟੀ ਉਮਰੇ ਪਿਓ ਦਾ ਸਾਇਆ ਨਹੀਂ ਰਿਹਾ, ਜੋ ਪੜ੍ਹ ਲਿਖ ਨਹੀਂ ਸਕਦਾ ਸੀ, ਜਿਸ ਦੀ ਇੱਕ ਅੱਖ ਦੀ ਰੋਸ਼ਨੀ ਨਹੀਂ ਸੀ, ਪਰ ਦੇਖੋ ਹਿੰਮਤ, ਉਹਨਾਂ ਨੇ ਆਪਣੀਆਂ ਕਮਜ਼ੋਰੀਆਂ ਨੂੰ ਹੀ ਆਪਣੀ ਸਭ ਤੋਂ ਵੱਡੀ ਤਾਕਤ ਬਣਾ ਲਿਆ। ਇੱਕ ਅਜਿਹਾ ਸਾਮਰਾਜ ਖੜਾ ਕੀਤਾ ਜੋ ਕਸ਼ਮੀਰ ਤੋਂ ਲੈ ਕੇ ਅਫਗਾਨਿਸਤਾਨ ਤੱਕ ਫੈਲਿਆ ਹੋਇਆ ਸੀ ਤੇ ਦਰਿਆਦਿਲੀ ਐਸੀ ਕਿ ਜੰਗ ਦੇ ਮੈਦਾਨ ਵਿੱਚ ਹੀ ਆਪਣੇ ਬਹਾਦਰ ਸਿਪਾਹੀਆਂ ਨੂੰ ਸੋਨੇ ਦੇ ਟੜਿਆਂ ਨਾਲ ਨਵਾਜ਼ਦੇ ਸਨ। ਪਰ ਇਹ ਤਾਂ ਸਿਰਫ ਇੱਕ ਉਦਾਹਰਣ ਹੈ। ਜੇਕਰ ਹਿੰਮਤ ਦੀ ਹੱਦ ਦੇਖਣੀ ਹੋਵੇ ਤਾਂ ਸਾਨੂੰ ਸਾਰਾਗੜ੍ਹੀ ਦੀ ਲੜਾਈ ਵੱਲ ਦੇਖਣਾ ਪਵੇਗਾ। ਇਹ ਸਿਰਫ ਇੱਕ ਜੰਗ ਨਹੀਂ, ਇਹ ਇਨਸਾਨੀ ਜਜ਼ਬੇ ਦੀ ਇੱਕ ਅਦਭੁਤ ਮਿਸਾਲ ਹੈ। ਸਾਰਾਗੜ੍ਹੀ ਦੀ ਚੌਕੀ ਦੀ ਰਾਖੀ ਕੌਣ ਕਰ ਰਿਹਾ ਸੀ? ਸਿਰਫ ਇੱਕੀ ਸਿੱਖ ਸਿਪਾਹੀ। ਤੇ ਉਹਨਾਂ ਦੇ ਸਾਹਮਣੇ ਕੌਣ ਸੀ? ਦਸ ਹਜ਼ਾਰ ਤੋਂ ਵੀ ਵੱਧ ਅਫਗਾਨ ਕਬਾਇਲੀ। ਮਤਲਬ ਗੱਲ ਸਿਰਫ ਮੁਸ਼ਕਿਲ ਹੋਣ ਦੀ ਨਹੀਂ ਸੀ, ਇਹ ਤਾਂ ਇੱਕ ਤਰ੍ਹਾਂ ਨਾਲ ਅਸੰਭਵ ਸੀ। ਪਰ ਫਿਰ ਵੀ ਪੂਰੇ ਛੇ ਘੰਟੇ ਉਹ ਇੱਕੀ ਸੂਰਮੇ ਡਟੇ ਰਹੇ। ਇੱਕ ਇੱਕ ਕਰਕੇ ਸ਼ਹੀਦ ਹੋ ਗਏ, ਪਰ ਆਪਣੀ ਪੋਸਟ ਨਹੀਂ ਛੱਡੀ। ਇਹ ਸੀ ਫਰਜ਼ ਦੀ ਖਾਤਰ ਦਿੱਤੀ ਗਈ ਸਭ ਤੋਂ ਵੱਡੀ ਕੁਰਬਾਨੀ। ਦੇਖੋ, ਜੰਗ ਦੇ ਮੈਦਾਨ 'ਚ ਲੜਨਾ ਇਹ ਇੱਕ ਤਰ੍ਹਾਂ ਦੀ ਬਹਾਦਰੀ ਹੈ, ਪਰ ਇੱਕ ਹੋਰ ਤਰ੍ਹਾਂ ਦੀ ਹਿੰਮਤ ਵੀ ਹੁੰਦੀ ਹੈ। ਉਹ ਹਿੰਮਤ ਜੋ ਹਥਿਆਰਾਂ ਨਾਲ ਨਹੀਂ, ਬਲਕਿ ਆਪਣੇ ਅਸੂਲਾਂ, ਆਪਣੇ ਵਿਸ਼ਵਾਸ ਨਾਲ ਦਿਖਾਈ ਜਾਂਦੀ ਹੈ। ਚਲੋ ਹੁਣ ਗੱਲ ਕਰਦੇ ਹਾਂ ਉਸ ਨਾਇਕ ਦੀ ਜਿਸ ਨੂੰ ਅਸੀਂ ਸ਼ਹੀਦ ਕਹਿੰਦੇ ਹਾਂ, ਜਿਸ ਦੀ ਬਹਾਦਰੀ ਦੀ ਨੀਂਹ ਸਿਧਾਂਤਾਂ ਤੇ ਹੁੰਦੀ ਹੈ।
ਤੇ ਇਸ ਦੀ ਸਭ ਤੋਂ ਵੱਡੀ, ਸਭ ਤੋਂ ਮਹਾਨ ਮਿਸਾਲ ਨੇ ਨੌਵੇਂ ਸਿੱਖ ਗੁਰੂ, ਗੁਰੂ ਤੇਗ ਬਹਾਦਰ ਜੀ। ਉਹਨਾਂ ਦੀ ਸ਼ਹਾਦਤ ਪਤਾ ਹੈ ਕਿਉਂ ਖਾਸ ਹੈ? ਕਿਉਂਕਿ ਉਹਨਾਂ ਨੇ ਆਪਣੇ ਲਈ ਨਹੀਂ, ਬਲਕਿ ਕਿਸੇ ਹੋਰ ਧਰਮ ਦੇ ਹੱਕਾਂ ਲਈ ਆਪਣੀ ਜਾਨ ਵਾਰ ਦਿੱਤੀ।
ਜ਼ਰਾ ਇਸ ਸਾਰੀ ਘਟਨਾ ਨੂੰ ਸਮਝੋ। ਕੁਝ ਕਸ਼ਮੀਰੀ ਪੰਡਿਤ ਜਿਨ੍ਹਾਂ ਤੇ ਜ਼ੁਲਮ ਹੋ ਰਿਹਾ ਸੀ, ਮਦਦ ਲਈ ਗੁਰੂ ਸਾਹਿਬ ਕੋਲ ਆਉਂਦੇ ਨੇ ਤੇ ਗੁਰੂ ਸਾਹਿਬ ਉਹਨਾਂ ਦੀ ਗੱਲ ਸੁਣਦੇ ਨੇ, ਉਹਨਾਂ ਦੇ ਨਾਲ ਖੜਦੇ ਨੇ ਤੇ ਇਸੇ ਗੱਲ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਹਨਾਂ ਨੂੰ ਕਿਹਾ ਜਾਂਦਾ ਹੈ, ਜਾਂ ਤਾਂ ਧਰਮ ਬਦਲੋ ਜਾਂ ਮੌਤ ਲਈ ਤਿਆਰ ਹੋ ਜਾਓ। ਇੰਨਾ ਹੀ ਨਹੀਂ, ਉਹਨਾਂ ਦੀਆਂ ਅੱਖਾਂ ਸਾਹਮਣੇ ਉਹਨਾਂ ਦੇ ਤਿੰਨ ਸੇਵਕਾਂ ਨੂੰ ਬੇਰਹਿਮੀ ਨਾਲ ਸ਼ਹੀਦ ਕੀਤਾ ਜਾਂਦਾ ਹੈ, ਪਰ ਉਹ ਫਿਰ ਵੀ ਨਹੀਂ ਡੋਲੇ ਤੇ ਆਖਰ ਵਿੱਚ ਸ਼ਹਾਦਤ ਦਾ ਜਾਮ ਪੀ ਲਿਆ।
ਤੇ ਇਸ ਲਾਸਾਨੀ ਕੁਰਬਾਨੀ ਬਾਰੇ ਉਹਨਾਂ ਦੇ ਆਪਣੇ ਸੁਪੁੱਤਰ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, "ਸੀਸ ਦਿਆ ਪਰ ਸਿਰ ਨਾ ਦਿਆ।" ਮਤਲਬ ਸਿਰ ਤਾਂ ਦੇ ਦਿੱਤਾ, ਪਰ ਆਪਣਾ ਸਿਦਕ, ਆਪਣਾ ਵਿਸ਼ਵਾਸ ਨਹੀਂ ਛੱਡਿਆ। ਧਰਮ ਦੀ ਖਾਤਰ ਸ਼ਹਾਦਤ ਕਬੂਲ ਕੀਤੀ।
ਪਰ ਪੰਜਾਬ ਦੀ ਕਹਾਣੀ ਦਾ ਇੱਕ ਹੋਰ ਪਹਿਲੂ ਵੀ ਹੈ। ਇਹ ਸਿਰਫ ਬਹਾਦਰੀ ਤੇ ਸ਼ਹਾਦਤ ਦੀ ਕਹਾਣੀ ਨਹੀਂ, ਇਹ ਦਰਦ ਤੇ ਦੁਖਾਂਤ ਦੀ ਵੀ ਕਹਾਣੀ ਹੈ। ਇਹ ਦੁਖਾਂਤ ਨਿੱਕੀਆਂ-ਨਿੱਕੀਆਂ ਨਿੱਜੀ ਕਹਾਣੀਆਂ ਤੋਂ ਲੈ ਕੇ ਇੱਕ ਪੂਰੇ ਦੇਸ਼ ਦੇ ਵੱਡੇ ਜ਼ਖਮ ਤੱਕ ਫੈਲਿਆ ਹੋਇਆ ਹੈ।
ਸੋਹਣੀ ਮਹੀਵਾਲ ਦੀ ਕਹਾਣੀ ਤਾਂ ਸਭ ਨੇ ਸੁਣੀ ਹੋਵੇਗੀ, ਉਹ ਪਿਆਰ ਜਿਸ ਨੂੰ ਦੁਨੀਆ ਨੇ ਕਬੂਲ ਨਹੀਂ ਕੀਤਾ। ਸੋਚੋ, ਹਰ ਰਾਤ ਉਹ ਕੁੜੀ ਇੱਕ ਘੜੇ ਦੇ ਸਹਾਰੇ ਠਾਠਾਂ ਮਾਰਦੇ ਦਰਿਆ ਨੂੰ ਪਾਰ ਕਰਦੀ ਸੀ, ਸਿਰਫ ਆਪਣੇ ਮਾਹੀ ਨੂੰ ਮਿਲਣ ਲਈ। ਪਰ ਇੱਕ ਰਾਤ ਕੀ ਹੁੰਦਾ ਹੈ? ਧੋਖੇ ਨਾਲ ਉਹ ਪੱਕਾ ਘੜਾ ਕੱਚੇ ਘੜੇ ਨਾਲ ਬਦਲ ਦਿੱਤਾ ਜਾਂਦਾ ਹੈ ਤੇ ਉਹੀ ਦਰਿਆ ਜੋ ਉਹਨਾਂ ਦੇ ਮਿਲਣ ਦਾ ਜ਼ਰੀਆ ਸੀ, ਉਹਨਾਂ ਦੋਵਾਂ ਦੀ ਕਬਰ ਬਣ ਜਾਂਦਾ ਹੈ। ਇਹ ਦੋ ਇਨਸਾਨਾਂ ਦਾ ਇੱਕ ਨਿੱਜੀ ਦੁਖਾਂਤ ਸੀ। ਉਹਨਾਂ ਦਾ ਪਿਆਰ ਦੁਨੀਆ ਦੀ ਈਰਖਾ ਅੱਗੇ ਹਾਰ ਗਿਆ।
ਪਰ ਕਈ ਵਾਰ ਇੱਕ ਛੋਟਾ ਜਿਹਾ ਦੁਖਾਂਤ ਇੱਕ ਬਹੁਤ ਵੱਡੇ ਇਤਿਹਾਸਿਕ ਦਰਦ ਦੀ ਨਿਸ਼ਾਨੀ ਬਣ ਜਾਂਦਾ ਹੈ। ਬਿਲਕੁਲ ਉਸੇ ਤਰ੍ਹਾਂ ਜਿਵੇਂ ਉੱਨੀ ਸੌ ਸੰਤਾਲੀ ਦੀ ਵੰਡ, ਇੱਕ ਅਜਿਹਾ ਜ਼ਖਮ ਜਿਸ ਨੇ ਇਸ ਧਰਤੀ ਨੂੰ ਹੀ ਨਹੀਂ, ਇਸ ਦੇ ਲੋਕਾਂ ਨੂੰ ਵੀ ਦੋ ਟੁਕੜਿਆਂ ਵਿੱਚ ਵੰਡ ਕੇ ਰੱਖ ਦਿੱਤਾ। ਇਹ ਜੋ ਅੰਕੜਾ ਹੈ, ਇਹ ਸਿਰਫ ਇੱਕ ਅੰਦਾਜ਼ਾ ਹੈ ਤੇ ਸ਼ਾਇਦ ਸਭ ਤੋਂ ਘੱਟ। ਕਹਿੰਦੇ ਨੇ ਕਿ ਵੰਡ ਵੇਲੇ ਘੱਟੋ-ਘੱਟ ਪਚੱਤਰ ਹਜ਼ਾਰ ਔਰਤਾਂ ਨੂੰ ਅਗਵਾ ਕੀਤਾ ਗਿਆ ਸੀ। ਇਹ ਸ਼ਬਦ ਸਕੀਨਾ ਬੇਗਮ ਦੇ ਹਨ, ਜੋ ਵੰਡ ਦੀ ਹਿੰਸਾ ਵਿੱਚੋਂ ਬਚ ਨਿਕਲੇ। ਉਹਨਾਂ ਵਰਗੀਆਂ ਲੱਖਾਂ ਔਰਤਾਂ ਦੀਆਂ ਕਹਾਣੀਆਂ ਦੱਸਦੀਆਂ ਨੇ ਕਿ ਵੰਡ ਦੀ ਅਸਲ ਕੀਮਤ ਕੀ ਸੀ। ਇਹ ਸਿਰਫ ਇੱਕ ਲਕੀਰ ਨਹੀਂ ਸੀ ਜੋ ਜ਼ਮੀਨ ਤੇ ਖਿੱਚੀ ਗਈ, ਇਹ ਇਨਸਾਨੀਅਤ ਦਾ ਕਤਲ ਸੀ।
ਤਾਂ ਫਿਰ ਜਦੋਂ ਬਹਾਦਰੀ, ਸ਼ਹਾਦਤ ਤੇ ਦਰਦ, ਇਹ ਸਾਰੇ ਧਾਗੇ ਇਕੱਠੇ ਹੁੰਦੇ ਨੇ, ਤਾਂ ਕੀ ਬਣਦਾ ਹੈ?
ਇਹ ਸਭ ਕੁਝ ਸਿਰਫ ਇਤਿਹਾਸ ਦੀਆਂ ਕਿਤਾਬਾਂ ਵਿੱਚ ਨਹੀਂ ਹੈ। ਇਹ ਜੋ ਕਿਰਦਾਰ ਨੇ, ਅਣਖੀਲਾ ਯੋਧਾ, ਅਸੂਲਾਂ ਤੇ ਮਰ ਮਿਟਣ ਵਾਲਾ ਸ਼ਹੀਦ ਤੇ ਦਰਦ ਨੂੰ ਝੱਲ ਕੇ ਵੀ ਜਿਊਣ ਵਾਲਾ ਇਨਸਾਨ, ਇਹ ਸਭ ਅੱਜ ਵੀ ਪੰਜਾਬ ਦੀ ਪਛਾਣ ਦਾ ਹਿੱਸਾ ਨੇ। ਇਹ ਉਹਨਾਂ ਦੇ ਸੁਭਾਅ, ਉਹਨਾਂ ਦੇ ਗੀਤਾਂ, ਉਹਨਾਂ ਦੀ ਰੂਹ ਵਿੱਚ ਵਸੇ ਹੋਏ ਨੇ।
ਤੇ ਇਹੀ ਸਵਾਲ ਸਾਡੇ ਸਾਹਮਣੇ ਆ ਕੇ ਖੜਾ ਹੋ ਜਾਂਦਾ ਹੈ। ਜਦੋਂ ਕਿਸੇ ਦਾ ਇਤਿਹਾਸ ਹੀ ਖੂਨ ਤੇ ਬਹਾਦਰੀ ਨਾਲ ਲਿਖਿਆ ਗਿਆ ਹੋਵੇ, ਤਾਂ ਉਸ ਵਿਰਾਸਤ ਵਿੱਚੋਂ ਕੀ ਨਿਕਲਦਾ ਹੈ? ਕੀ ਇਹ ਤਾਕਤ ਹੁੰਦੀ ਹੈ ਜਾਂ ਇੱਕ ਕਦੇ ਨਾ ਭਰਨ ਵਾਲਾ ਜ਼ਖਮ? ਇਹ ਸੋਚਣ ਵਾਲੀ ਗੱਲ ਹੈ, ਹੈ ਨਾ?